ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਬਾਈ ਜੀ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹੇ ਹਾਂ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ, ਭਦੌੜ ਇੱਧਰ ਤਪਾ, ਠੀਕ ਹੈ ਜੀ। ਬਾਕੀ ਭਰਾ ਜਿਸ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਠੀਕ ਹੈ ਜੀ, ਨੰਬਰ?
ਫੋਨ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਹਾਂਜੀ ਠੀਕ ਹੈ ਜੀ। ਨੇੜੇ ਨੇੜੇ ਕਿਹੜੇ ਪਿੰਡ ਪੈਂਦੇ ਬਾਈ?
ਨੇੜੇ ਆਪਾਂ ਨੂੰ ਬਸ ਭਦੌੜ ਪੈ ਜਾਂਦਾ ਤੇ ਇਧਰੋਂ ਤਪਾ ਪੈ ਜਾਂਦਾ ਆ, ਬਰਨਾਲੇ ਵਾਲੇ ਪਾਸੋਂ ਸਹਿਣਾ ਨੇੜੇ ਪੈ ਜਾਂਦਾ।
ਹਾਂਜੀ ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ।
ਪਹਿਲੀ ਵੈੜ ਇਹ ਆਪਣੇ ਸਾਹੀਵਾਲ ਦੇ ਵਿੱਚ ਹੈਗੀ, ਪਹਿਲਾ ਸੂਆ ਸੂਈ ਹੈਗੀ, ਕੱਲ ਦੀ ਸੂਈ ਵੀ ਆ, ਮੰਨ ਲਓ ਗਿਆਰਾਂ ਕਿਲੋ ਬੋਲੀ ਤਿਆਰ ਹੈ, ਮਗਰ ਵੀ ਬੱਚੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਮਗਰ ਬੱਸੀ ਵੀਰੇ ਆ ਸੀ?
ਹਾਂ, ਮਗਰ ਆ ਬੱਚੀ ਹੈ ਇਹਦੀ।
ਠੀਕ ਹੈ ਜੀ।
ਹਾਂਜੀ,
ਮਾੜੀ ਤੋਰ ਕੇ ਦਿਖਾਓਗੇ ਜੀ?
ਤੋਰਦਾ ਜੀ।
ਤੋਰ ਦਿਓ ਜੀ। ਲਓ ਭਰਾ, ਦੇਖ ਸਕਦੇ ਹੋ ਪਹਿਲੇ ਸੂਏ ਸੂਈ ਵੀ ਬੱਸੀ ਤੇ।
ਸੀਲ ਠੰਡੀ, ਚੋਣ ਚਾਉਣ ਦੀ ਓਕੇ ਆ, ਆਰਡਰ ਊਡਰ ਫਿਕਸ ਹੈਗਾ।
ਠੀਕ ਹੈ ਜੀ।
ਤੇ ਬਾਕੀ ਤੈਨੂੰ ਪਤਾ ਸੰਭੀ ਪਲੀ ਚੰਗੀ ਆ ਬੱਚੀ, ਹਲੇ ਮੂੰਹੋਂ ਦੋ ਦੰਦ ਆ ਜੀ।
ਠੀਕ ਹੈ ਜੀ।
ਆ ਜਾ ਪੁੱਤ,
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਤੋਰਾ ਤਾਰਾ,
ਆ ਜਾ।
ਦੇਖ ਸਕਦੇ ਹੋ ਭਰਾ ਤੋਰਾ ਤਾਰਾ, ਕੱਦ ਕਾਠ ਸੁੱਖ ਨਾਲ ਕਰਮਾਂ ਵਾਲੀ ਦਾ ਵਧੀਆ, ਲੇਵਾ ਲੂਆ ਵੀ ਸੁੱਖ ਨਾਲ ਵਧੀਆ। ਮੋੜ ਦੋ ਭਰਾ ਜੀ।
ਬਾਕੀ ਹੁਣ ਤੂੰ ਮੰਨ ਲਾ ਵੀ ਸੁਬਾਹ ਦੀ ਚਵਾਈ ਹੋਈ ਵੀ ਆ, ਆਪਣਾ ਜਿਹੜਾ ਵੀਡੀਓ ਦਾ ਟਾਈਮ ਹੈਗਾ ਉਹ ਹੁਣ ਬਾਰਾਂ ਅੰਕ ਦੇ ਕਰੀਬ ਹੈ।
ਹਾਂਜੀ। ਹਾਂਜੀ, ਠੀਕ ਹੈ ਜੀ। ਥੋੜਾ ਜਿਹਾ ਬੱਸੀ ਦਾ ਕਰਕੇ ਥੋੜਾ ਜਿਹਾ ਕਰ ਦਈਏ।
ਹਾਂ, ਬੱਚੇ ਦਾ ਤਾਂ ਕਰਨਾ ਹੀ।
ਹਾਂਜੀ ਹਾਂਜੀ। ਤੇ ਕੀ ਰੇਟ ਆ ਭਰਾ ਇਹਦਾ ਜਾਇਜ਼ ਆ ਜਮਾਂ ਠੀਕ ਠਾਕ ਜੀ?
ਇਹਦਾ ਬਸ ਦੇਖ ਲੋਕਾਂ ਕੋਲੇ ਹੋਵੇ ਇਹ ਪਚਵੰਜਾ ਸੱਠ ਮੰਗਣੇ, ਆਪਾਂ ਸੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ।
ਦੁੱਧ ਦੇ ਦੂ ਬੱਚੀ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ।
ਠੀਕ ਹੈ ਜੀ।
ਸੀਲ ਹੈ, ਠੰਡੀ ਹੈ, ਚੁਆਈ ਬਥੇਰੀ ਸਾਫ਼ ਹੈ।
ਠੀਕ ਹੈ ਜੀ।
ਬਾਕੀ ਅਗਲਾ ਆਪਦੀ ਚੋ ਕੇ ਤਸੱਲੀ ਕਰ ਲੇ।
ਠੀਕ ਹੈ ਜੀ।
ਠੀਕ ਹੈ, ਜਾਣਾ ਪਾ ਕੇ ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਪਰਵਾਹ ਨਹੀਂ। ਲੈ,
ਠੀਕ ਹੈ ਜੀ। ਬਹੁਤ ਸੋਹਣੀ ਆਰਡਰ ਆ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੱਸੋ ਚੱਕੀ ਦਾ।
ਇਹ ਦੂਜਾ ਸੂਆ, ਸੇ ਦੰਦਾ ਮੂੰਹੋਂ।
ਹਾਂਜੀ।
ਇਹ ਵੀ ਮੰਨ ਲਓ ਵੀ ਕੱਲ ਸੁਬਾਹ ਸੂਈ ਹੈਗੀ ਆ, ਬੱਚੀ ਬੈਠੀ ਇਹਦੀ।
ਠੀਕ ਹੈ ਜੀ।
ਹੁਣ ਇਹਦੇ ਥੱਲੇ ਪੰਦਰਾਂ ਅਠਾਰਾਂ ਕਿਲੋ ਬੋਲੀ ਤਿਆਰ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ ਬਾਹਰ ਕੱਢ ਕੇ।
ਹਾਂ,
ਲਓ ਭਰਾ, ਵੱਡੀ ਬੱਸੀ ਆ, ਕੱਦ ਕਾਠ ਚੱਕਾ ਸੁੱਖ ਨਾਲ ਸੋਹਣਾ। ਕਿਵੇਂ ਸੂਈ ਆ ਬਾਈ ਜੀ ਇਹ?
ਦੂਜਾ ਸੂਆ, ਛੇ ਦੰਦ ਬੱਚੀ ਆ, ਮਗਰ ਵੀ ਬੱਚੀ ਆ ਵੀ ਇਸ ਦੀ ਸੈਕਸਡ ਸੀ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ। ਦੇਖੋ ਦੇਖ, ਤਲਕ ਗਈ ਸੀ ਫਰਸ਼ ਤੋਂ।
ਦੇਖੀ ਦੇਖ,
ਕੱਦ ਕਾਠ ਸੁੱਖ ਨਾਲ ਕਰਮ ਵਾਲੀ ਦਾ ਵਧੀਆ, ਲੇਵਾ ਲੂਆ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੋਰ ਦੋ ਲੰਮੀ ਮਾੜੀ ਜੀ।
ਆ ਜਾ ਪੁੱਤ।
ਰੋਕ ਲਓ ਬਾਈ ਜੀ, ਮਾੜੀ ਜੀ ਵੀਡੀਓ ਬਣਾ ਲਈਏ, ਫੇਸ ਕੁਆਲਿਟੀ ਦਿਖਾ ਦਈਏ, ਆਰਡਰ ਦਿਖਾ ਦਈਏ ਮਾਰ ਕੇ ਸੁੱਖ ਨਾਲ ਕਰਮਾਂ ਵਾਲੀ ਦਾ। ਲਓ ਭਰਾ, ਲੇਵਾ ਦੇਖ ਸਕਦੇ ਹੋ, ਬਾਕੀ ਤੁਸੀਂ ਫੇਸ ਬਿਊਟੀ ਦੇਖ ਸਕਦੇ ਹੋ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ ਜਾਇਜ਼ ਆ।
ਰੇਟ ਬਸ ਇਹਦਾ ਆਪਾਂ ਦੇਖ ਲੋਕਾਂ ਨੂੰ ਇੱਕ ਦਸ ਵੀਹ ਨਹੀਂ ਕਰਦੇ, ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ।
ਠੀਕ ਹੈ ਜੀ। ਲਓ ਭਰਾ, ਰੇਟ ਵੀ ਦੱਸਤਾ ਬਾਈ ਜੀ ਨੇ।
ਕਰਨੇ ਪਾ ਦੇਣਾ ਖੁੱਲਾ।
ਠੀਕ ਹੈ ਜੀ।
ਹਾਂ, ਬਾਕੀ ਮਗਰ ਜਾਨਵਰ ਚੰਗਾ, ਆਪ ਚੰਗੀ ਆ, ਐਕਸ ਆਰਡਰ ਦੀ ਆ।
ਲਓ ਭਰਾ, ਹਾਂ ਦੇਖਦੀ ਆ। ਠੀਕ ਹੈ ਜੀ।
ਹਲੇ ਤਾਂ ਹੱਥ ਨੂੰ ਐ ਮੰਨ ਲਾ ਵੀ ਅੜ ਜਾਂਦੀ ਆ ਬੈੜ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਸੂਈ ਨੂੰ ਅੱਜ ਦੂਜਾ ਦਿਨ।
ਇਧਰ ਹਟ ਪੁੱਤ।
ਹਾਂਜੀ ਬਾਈ, ਜਰਸੀ ਦੀ ਦੱਸੋ ਜੀ ਜਾਣਕਾਰੀ ਦੂਜੀ, ਤੀਜੀ ਦੀ।
ਇਹ ਵੀ ਪਹਿਲਾ ਸੂਆ ਵਹਿੜ ਹੈਗੀ, ਦੋ ਦੰਦਾਂ ਮੂੰਹੋਂ।
ਹਾਂਜੀ,
ਇਹ ਮੰਨ ਲਾ ਜੀ ਪੰਦਰਾਂ ਕੁ ਦਿਨ ਦੀ ਸੂਈ, ਇਹਦੇ ਮਗਰ ਵੱਛੀ ਆ, ਬਾਰਾਂ ਕਿਲੋ ਦੁੱਧ ਹੁਣ ਤਿਆਰ।
ਠੀਕ ਹੈ ਜੀ। ਬੱਸੀ ਕਿੱਥੇ ਇਹਦੀ?
ਵੱਛੀ ਇਹਦੀ ਉਧਰ ਬੈਠੀ ਆ, ਉਹ ਵੀਡੀਓ ਵਿਖਾ ਦਿਓ।
ਠੀਕ, ਦਿਖਾ ਦਿੰਦੇ, ਦੇਖ ਸਕਦੇ ਹੋ ਤੁਸੀਂ। ਲੋ ਭਰਾ, ਬੱਸੀ ਤੁਹਾਨੂੰ ਦਿਖਾਤੀ ਹੈ, ਹੁਣ ਤੋਰ ਕੇ ਦਿਖਾਉਣੇ ਆ। ਬਾਈ ਜੀ, ਰੇਟ ਦੱਸ ਦਿਓ ਜੀ ਪਹਿਲਾਂ ਜਾਇਜ਼।
ਰੇਟ ਬਸ ਇਹਦਾ ਆਪਾਂ ਛਪੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਕਿਵੇਂ ਸੂਏ ਦੱਸਿਆ ਜੀ ਤੁਸੀਂ ਇਹ?
ਪਹਿਲਾ ਸੂਆ, ਪਹਿਲਾ ਬੱਚੀ ਹੈ,
ਪਹਿਲਾ ਸੂਏ ਭਰਾ ਬੱਸੀ ਆ ਇਹ। ਠੀਕ ਹੈ ਜੀ, ਵੱਡੀ ਆ, ਜਰਸੀ ਆ। ਠੀਕ ਹੈ ਜੀ, ਦੇਖ ਸਕਦੇ।
ਪੰਜਾਬ ਵਾਲੀ ਪਿਓਰ ਕੁਆਲਿਟੀ ਦੀ ਇਹਦੇ ਫੁੱਲ ਬਰੀਡ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ,
ਐ ਨਹੀਂ ਮੂੰਹੋਂ ਦੋ ਦੰਦ ਦਾ ਵੱਛੀ, ਬਾਕੀ ਮਗਰ ਜਾਨਵਰ ਚੰਗਾ, ਦੋ ਚੀਜ਼ਾਂ ਨੇ, ਨਾਲੇ ਦੁੱਧ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਮੋੜ ਲਓ।
ਸੀਲ ਠੰਡੀ ਹੈ, ਜਿੱਦੇ ਠੰਡ ਉਤਰੀ ਪੰਦਰਾਂ ਕਿਲੋ ਕਰੇਊਗੀ।
ਠੀਕ ਹੈ ਜੀ।
ਆ ਥੋੜੀ ਜਿਹੀ ਗਰਮੈਸ਼ ਵੱਧ ਹੈ।
ਹਾਂਜੀ, ਕੱਦ ਕਾਠ ਸੁੱਖ ਨਾਲ ਕਰਮ ਵਾਲੇ ਦੇ ਵਧੀਆ, ਫੇਸ ਕੁਆਲਿਟੀ ਬਿਊਟੀ ਸੋਹਣੀ।
ਹਾਂ, ਪੂਰੀ ਚੰਗੀ ਹੈ। ਦੂਜੇ ਸੂਏ ਨੂੰ ਐਚ ਐਫ ਜਿਹੜਾ ਕੱਦ ਕਰ ਜੂਗੀ।
ਠੀਕ ਹੈ ਜੀ। ਬਾਕੀ ਭਰਾ ਆਪਣੀ ਨਾਰਮਲ ਵੀਡੀਓ ਹੁੰਦੀ ਆ, ਕੋਈ ਆਪਣਾ ਜ਼ੂਮ ਨਹੀਂ ਕੀਤਾ ਹੁੰਦਾ। ਸੈਂਪਲ ਜਾਇ ਜੀ ਤੁਸੀਂ ਫੋਨ ਤੇ ਦੀ ਸਕਰੀਨ ਤੇ ਦੇਖੋਗੇ, ਉਹੀ ਜੀ ਘਰੇ ਆ ਕੇ ਦੇਖੋਗੇ ਬਾਈ ਜੀ ਦੇ। ਠੀਕ ਹੈ ਜੀ। ਬਾਕੀ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ। ਠੀਕ ਹੈ, ਬਾਈ ਦਾ ਵਪਾਰ ਦਾ ਕੰਮ ਆ, ਬਾਈ ਨਾਲ ਜ਼ਰੂਰ ਕਨੈਕਟ ਕਰੋ ਜੀ।
ਆ ਬਾਕੀ ਆਦਾ ਆਪਦੀ ਤਸੱਲੀ ਕਰੇ ਦੋ ਉਹਨਾਂ ਨੂੰ।
ਠੀਕ ਹੈ ਜੀ। ਚਾਹੇ ਚਾਰ ਡੰਗ ਚੋ ਕੇ।
ਹਾਂ,
ਠੀਕ ਹੈ ਜੀ।
ਉਹ ਨਹੀਂ ਗੱਲ।
ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਤੀਜਾ ਸੂਆ ਸੂਈ ਵੀ ਆ, ਮੰਨ ਲਾ ਵੀ ਅੱਜ ਸੱਤਵਾਂ ਦਿਨ ਆ ਮੈਂ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਇਹਦਾ ਨਾ ਮੰਨ ਲਾ ਵੀ ਬੱਚਾ ਮਰ ਗਿਆ, ਦੁੱਧ ਤਾਂ ਵੱਧ ਚੁੰਗਾ ਵਾ ਸੀ ਉਹਨਾਂ ਤੋਂ ਜਿੱਥੋਂ ਲਈ ਆ, ਉਹਨਾਂ ਦੇ ਕੁਦਰਤੀ ਬੁੜੀ ਦੀ ਮੌਤ ਹੋ ਗਈ ਸੀ ਉਹਨਾਂ ਦੀ ਦੀ ਤੇ ਉਹਦਾ ਕਰਕੇ ਦੂਜੇ ਬੰਦੇ ਨੇ ਦੁੱਧ ਦਾ ਵੱਧ ਛੱਡਤਾ, ਬੱਚੇ ਨੇ ਦੁੱਧ ਵੱਧ ਚੁੰਘਣ ਦੇ ਕਾਰਨ ਮਰ ਗਿਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਇਹਨੂੰ ਅੱਜ ਮੈਂ ਇਹਨੂੰ ਸੱਤਵਾਂ ਦਿਨ ਆ ਸੂਈ ਨੂੰ, ਸਾਰੀ ਆਪਣੇ ਕੋਲੇ ਵੀਡੀਓ ਡਿਟੇਲ ਦੇ ਵਿੱਚ ਪਈ ਆ।
ਠੀਕ ਹੈ ਜੀ।
ਚੋਣ ਵੇਲੇ ਗਾਂਗਾਂ ਨਾਲੋਂ ਵੀ ਸੀਲਾ ਡਾਰ ਪਾ ਕੇ ਮਿਲੂਗੀ, ਨਾ ਟੀਕੇ ਦੀ ਨਾ ਚਾੜ ਦੀ, ਕਾਹੇ ਦੀ ਲੋੜ ਨਹੀਂ, ਭਾਵੇਂ ਹੁਣ ਚੋਲਾ, ਦਿਹਾੜੀ 'ਚ ਤਿੰਨ ਵਾਰੀ ਚੋਲਾ।
ਠੀਕ ਹੈ ਜੀ। ਹਾਂਜੀ। ਤੇ ਰੇਟ ਭਰਾ ਜਾਇਜ਼ ਆ।
ਇਹ ਆਪਾਂ ਇੱਕ ਦਸ ਦੀ ਮੈਂ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਦਸ ਲੀਟਰ ਦੁੱਧ ਤਿਆਰ ਹੈ, ਮੈਂ ਇਹਨੇ ਦੁੱਧ ਤੇਰਾਂ ਕਿਲੋ ਪਾ ਦੇਣਾ।
ਠੀਕ ਹੈ। ਤੁਰਾ ਤਾਰਾ ਦੇਖ ਸਕਦੇ ਹੋ, ਕੱਦ ਕਾਠ ਸੋਹਣਾ, ਪਲੀ ਵੀ ਆ ਸੁੱਖ ਨਾਲ। ਦੋ ਕੋਲ ਜੀ ਮਾੜੀ ਆਪਾਂ ਦਿਖਾ ਦਈਏ ਲੇਵਾ ਲੂਵਾ।
ਪਿੱਛੇ ਪੁੱਛੇ ਦੀ ਐ ਚੌੜੀਆਂ, ਮੈਂ ਫੁੱਲ ਬਰੀਡ ਦੀ ਐ, ਨਹੀਂ ਗੱਲ ਕੋਈ।
ਹਾਂਜੀ ਹਾਂਜੀ, ਦੇਖ ਸਕਦੇ ਹੋ। ਠੀਕ ਹੈ ਜੀ। ਤਾਜ਼ੀ ਸੂਈ ਵੀ ਆ ਭਰਾ। ਬਾਕੀ ਬਾਈ ਜੀ ਕੋਲ ਬੱਚੇ ਦੀ ਵੀਡੀਓ ਹੈਗੀ ਆ। ਠੀਕ ਹੈ ਜੀ। ਤੇ
ਠੰਡੀ ਇੰਨੀ ਐ, ਛੱਡ ਗੱਲ ਦੇ ਤੂੰ ਆਦਾ ਚੋਣ ਚਾਣ ਨੂੰ ਕੁੰਨੀ ਇੰਨੀ ਐ, ਮੰਨ ਲਾ ਵੀ ਆਪ ਲੇਟ ਹੋ।
ਠੀਕ ਹੈ ਜੀ। ਥੋੜਾ ਡਰਦੀ ਆ। ਠੀਕ ਹੈ ਜੀ। ਆਪਣਾ ਨੰਬਰ ਨੋਟ ਕਰੋ ਜੀ ਦੁਬਾਰੇ ਫਿਰ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.